ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਕਿਰਨਦੀਪ ਕੌਰ ਮਠਾੜੂ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਭੈਣਾਂ ਨੂੰ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ ਜੀ, ਔਰ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਰੀਆਂ ਭੈਣਾਂ ਸੋਹਣੇ ਸੋਹਣੇ ਸੂਟਾਂ ਦਾ ਲਾਭ ਉਠਾ ਸਕਣ। ਅੱਜ ਦੀ ਜਿਹੜੀ ਮੋਸਟ ਡਿਮਾਂਡਿੰਗ ਸੂਟ ਆਪਾਂ ਦੁਬਾਰਾ ਤੋਂ ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ, ਬਹੁਤ ਸੋਹਣੇ ਸੂਟ ਰਹਿਣਗੇ ਜੀ। ਪਿਓਰ ਪਸ਼ਮੀਨਾ ਜਿਹੜਾ ਆਪਾਂ ਲਗਾਇਆ ਜੀ ਬੇਸ, ਭੈਣਾਂ ਨੇ ਬਹੁਤ ਖੁਸ਼ ਹੋ ਕੇ ਇਹ ਸੂਟ ਲਏ ਨੇ ਜੀ ਆਪਣੇ ਤੋਂ, ਔਰ ਸਾਰਿਆਂ ਨੇ ਤਾਰੀਫ ਹੀ ਕੀਤੀ ਹੈ ਵੀ ਬਹੁਤ ਸੋਹਣਾ ਪਸ਼ਮੀਨਾ ਲੱਗਿਆ। ਬੜਾ ਸੋਹਣਾ ਇਹਦੇ ਉੱਤੇ ਆਪਾਂ ਪਸ਼ਮੀਨਾ ਲਾਇਆ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਔਰ ਜਿਹੜੀ ਇਹਦੀ ਵੇਲ ਹੈ ਜੀ, ਨਵੇਂ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਇਹ ਸਟਾਕ ਆਇਆ, ਨਵੇਂ ਡਿਜ਼ਾਈਨ ਦੇ ਵਿੱਚ ਇਹ ਵੇਲ ਬਣ ਕੇ ਆਈ ਹੈ ਜੀ। ਦੇਖੋ, ਪਹਿਲਾ ਡਿਜ਼ਾਈਨ ਹੋਰ ਸੀ, ਹੈ ਕਾਵੀਆ ਟੱਚ ਜੀ, ਸੇਮ ਉੱਦਾਂ ਹੀ ਕਾਵੀਆ ਟੱਚ ਹੈ ਜੀ ਵਰਕ। ਇਹ ਹੈਗਾ ਜੀ ਇਹਦਾ ਫਰੰਟ ਦਾ ਘੇਰਾ ਔਰ ਇਹ ਰਹਿਣ ਵਾਲੀ ਹੈ ਜੀ ਇਹਦੀ ਬਾਜੂ। ਤੁਸੀਂ ਇਹਨੂੰ ਬਾਜੂ ਤੋਂ ਵੀ ਲਿਆ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਐਜ਼ ਅ ਬਾਟਮ ਤੇ ਪੌਂਚੇ ਵਰਕ ਤੇ ਨਾਲ ਵੀ ਆਪਣੀ ਸਲਵਾਰ ਨੂੰ ਡਿਜ਼ਾਈਨ ਕਰ ਸਕਦੇ ਹੋ ਜੀ ਇਸ ਡਿਜ਼ਾਈਨ ਨੂੰ ਲਿਆ ਕੇ। ਔਰ ਇਹ ਹੈਗਾ ਜੀ ਇਹਦਾ ਘੇਰਾ। ਕਲਰ ਹੈਗਾ ਜੀ ਇਹਦਾ ਬਿਲਕੁਲ ਕਲਾਹਾ ਮਹਿਰੂਨ ਹੈ ਜੀ, ਬਲੈਕਨੈਸ ਤੇ ਹੈ, ਥੋੜਾ ਵੀਡੀਓ ਦੇ ਵਿੱਚ ਰੈਡਨੈਸ ਤੇ ਆ ਰਿਹਾ ਜੀ, ਬਿਲਕੁਲ ਬਲੈਕਨੈਸ ਤੇ ਮਹਿਰੂਨ ਹੈ ਜੀ, ਬਿਲਕੁਲ ਕਲਾਹਾ ਮਹਿਰੂਨ ਕਹਿ ਦਈਏ। ਔਰ ਇਹਦੇ ਵਿੱਚ ਕਲਰ ਆਪਣੇ ਕੋਲੇ ਆਏ ਨੇ ਜੀ, ਮੈਂ ਸਾਰੇ ਸੂਟ ਖੋਲ ਕੇ ਨਹੀਂ ਦਿਖਾਵਾਂਗੀ, ਵੀਡੀਓ ਆਪਣੀ ਲੰਬੀ ਹੋ ਜਾਂਦੀ ਹੈ। ਇਹਦੇ ਵਿੱਚ ਕਲਰ ਆਏ ਨੇ ਜੀ, ਇੱਕ ਆਇਆ ਜੀ ਬਿਲਕੁਲ ਯੈਲੋ ਕਲਰ, ਲੱਡੂ ਪੀਲਾ ਕਲਰ ਕਹਿ ਦਈਏ, ਥੋੜਾ ਬ੍ਰਾਈਟ ਆ ਰਿਹਾ ਫੋਨ ਦੇ ਵਿੱਚ, ਇੰਨਾ ਜ਼ਿਆਦਾ ਮਤਲਬ ਤੇਜ਼ ਕਲਰ ਨਹੀਂ ਹੈਗਾ, ਥੋੜਾ ਜਿਹਾ ਡਲ ਕਲਰ ਹੈ ਜੀ, ਬਲੈਕ, ਸੌਰੀ ਯੈਲੋ ਵੀ। ਔਰ ਇੱਕ ਹੈਗਾ ਜੀ ਆਪਣੇ ਕੋਲੇ ਨੇਵੀ ਬਲੂ ਕਲਰ। ਸਾਰੇ ਕਲਰ ਕਲਾਹੇ ਨੇ ਜੀ, ਜਿੱਦਾਂ ਇਹ ਵੀ ਬਲੈਕਨੈਸ ਤੇ ਮਹਿਰੂਨ ਹੈ, ਬਲੈਕਨੈਸ ਤੇ ਜਿਹੜਾ ਬਿਲਕੁਲ ਬਲੂ ਕਲਰ ਹੈ, ਔਰ ਇਹ ਯੈਲੋ ਹੈਗਾ ਜੀ, ਪ੍ਰੋਪਰ ਯੈਲੋ ਕਲਰ ਹੈ, ਇਹ ਜ਼ਿਆਦਾ ਥੋੜਾ ਜਿਹਾ ਤਿੱਖਾ ਯੈਲੋ ਆ ਰਿਹਾ, ਉਦਾਂ ਦਾ ਕਲਰ ਨਹੀਂ ਹੈਗਾ। ਔਰ ਇੱਕ ਆਇਆ ਜੀ ਆਪਣੇ ਕੋਲੇ ਇਹ ਰਾਣੀ ਮਜੰਟਾ ਜੀ ਟੋਨ ਹੈ ਜੀ, ਰਾਣੀ ਮਜੰਟਾ ਜੀ ਟੋਨ ਹੈ, ਬਿਲਕੁਲ ਟੋਨ ਚੇਂਜ ਹੋ ਗਈ ਹੈ ਜੀ ਵੀਡੀਓ ਦੇ ਵਿੱਚ, ਉਦਾਂ ਦੀ ਟੋਨ ਨਹੀਂ ਹੈਗੀ ਇਹ। ਇਹ ਹੈ ਜੀ ਪਿਓਰ ਜੈਡ ਬਲੈਕ ਹੈ ਜੀ ਸੂਟ, ਜੈਡ ਬਲੈਕ ਹੈ ਜੀ, ਇਹ ਵੀ ਜਿਹੜਾ ਕਲਰ ਹੈ ਜੈਡ ਬਲੈਕ ਆਇਆ। ਇੱਕ ਆਇਆ ਜੀ ਆਪਣੇ ਕੋਲੇ ਮਹਿਰੂਨ ਕਲਰ, ਇੱਕ ਹੈਗਾ ਜੀ ਮਹਿਰੂਨ ਕਲਰ। ਇਹਦਾ ਸਾਰਾ ਕਲਰ ਚਾਰਟ ਹੈ ਜੀ, ਮੈਂ ਤੁਹਾਨੂੰ ਦੁਬਾਰਾ ਦਿਖਾ ਦਿਆਂ। ਗ੍ਰੀਨ ਕਲਰ ਹੈ, ਸੌਰੀ ਮਹਿਰੂਨ ਕਲਰ ਆ ਗਿਆ ਜੀ, ਯੈਲੋ ਕਲਰ ਆ ਗਿਆ। ਜੋ ਵੀ ਭੈਣ ਲੈਣਾ ਚਾਹੁੰਦੀ ਹੈ ਫਟਾਫਟ ਸਕਰੀਨਸ਼ਾਟ ਲੈ ਲਓ। ਬਲੂ ਕਲਰ ਆ ਗਿਆ ਜੀ, ਨੇਵੀ ਬਲੂ ਕਲਰ ਹੈ, ਮਜੰਟਾ ਰਾਣੀ ਸ਼ੇਡ ਹੈ ਜੀ, ਸ਼ੇਡ ਦਾ ਬਹੁਤ ਜ਼ਿਆਦਾ ਫਰਕ ਆ ਰਿਹਾ, ਮਜੰਟਾ ਰਾਣੀ ਸ਼ੇਡ ਹੈ, ਬਲੈਕ ਸ਼ੇਡ ਆ ਗਈ ਜੀ, ਇੱਕ ਆ ਗਿਆ ਜੀ ਆਪਣਾ ਗ੍ਰੀਨ ਕਲਰ। ਜੋ ਵੀ ਭੈਣ ਇਹਨਾਂ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਫਟਾਫਟ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਬੜੇ ਸੋਹਣੇ ਸੋਹਣੇ ਸੂਟ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਉਣੇ ਰਹਿੰਦੇ ਆ, ਬਹੁਤ ਸੋਹਣੇ ਸੋਹਣੇ ਜਿਹੜੇ ਸੂਟ ਨੇ, ਬਹੁਤ ਸੋਹਣੇ ਵਰਕ ਦੇ ਨਾਲ, ਔਰ ਪ੍ਰਾਈਸ ਵੀ ਬਹੁਤ ਜੈਨੂਇਨ ਹੈ ਜੀ ਇਹਨਾਂ ਦਾ। ਇਹਨਾਂ ਦਾ ਆਪਾਂ ਪ੍ਰਾਈਸ ਜਿਹੜਾ ਰੱਖਿਆ ਜੀ 950 ਰੁਪਏ ਵਿਦ ਸ਼ਿਪਿੰਗ ਦੇ ਨਾਲ, ਚਾਹੇ ਤੁਸੀਂ ਸ਼ਿਪਿੰਗ ਫ੍ਰੀ ਲਗਾ ਲਓ, 950 ਰੁਪਏ ਦੇ ਵਿੱਚ ਇਹ ਸੂਟ ਤੁਹਾਡੇ ਤੱਕ ਪਹੁੰਚ ਜਾਏਗਾ ਜੀ। ਤੁਸੀਂ ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਬੈਠੇ ਮੰਗਵਾ ਸਕਦੇ ਹੋ। ਔਰ ਅੱਜ ਦੀ ਜਿਹੜੀ ਵੀਡੀਓ ਦੇ ਵਿੱਚ ਆਪਾਂ ਪਸ਼ਮੀਨੇ ਦੇ ਸੂਟ ਹੀ ਲੈ ਕੇ ਆਏ ਆ, ਨਾਲ ਆਪਾਂ ਤੁਹਾਨੂੰ ਕੁਝ ਹੋਰ ਦਿਖਾਵਾਂਗੇ ਜੀ, ਸਪੈਸ਼ਲ ਚੀਜ਼ ਹੈ, ਉਹ ਵੀਡੀਓ ਦੇ ਵਿੱਚ ਅੱਗੇ ਜਾ ਕੇ ਹੀ ਤੁਹਾਨੂੰ ਪਤਾ ਲੱਗੇਗਾ।
ਬਹੁਤ ਸੋਹਣਾ ਪਸ਼ਮੀਨਾ ਜੀ, ਆਪਣੀ ਫੁੱਲ ਗਰੰਟੀ ਹੈ ਜੀ, ਕੋਈ ਵੀ ਇਹਦੇ ਉੱਤੇ ਬੁਰ ਨਹੀਂ ਆਏਗਾ ਔਰ ਨਾ ਹੀ ਇਹ ਕੱਪੜਾ ਛਿੱਜਣ ਵਾਲਾ ਹੈ ਜੀ, ਨਾ ਹੀ ਇਹ ਕੱਪੜੇ ਦੇ ਨੀਚੇ ਲਾਈਨਿੰਗ ਲੱਗੂਗੀ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਇਹ ਸੂਟ ਰਹਿਣਗੇ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਦੀ 1% ਵੀ ਕੋਈ ਵੀ ਕੰਪਲੇਂਟ ਨਹੀਂ ਹੈਗੀ, ਨਾ ਹੀ ਰੰਗ ਵਗੈਰਾ ਦੀ ਵੀ ਕਲਰ ਜਾਊਗਾ, ਐਦਾਂ ਦੀ ਕੋਈ ਵੀ ਕੰਪਲੇਂਟ ਨਹੀਂ ਹੈਗੀ ਜੀ ਇਸ ਸਟੱਫ ਦੀ। ਇਸ ਤੋਂ ਬਾਅਦ ਜਿਹੜਾ ਆਪਾਂ ਨੈਕਸਟ ਲੈ ਕੇ ਆਏ ਆ ਤੁਹਾਡੇ ਲਈ, ਉਹ ਹੈਗਾ ਜੀ ਆਪਣਾ ਬਲੈਕ ਕਲਰ। ਬਲੈਕ ਕਲਰ ਦੇ ਵਿੱਚ ਜਿਹੜਾ ਡਿਜ਼ਾਈਨਿੰਗ ਹੈ ਉਹਦੀ ਚੇਂਜ ਹੈ, ਦੇਖੋ ਡਿਜ਼ਾਈਨਿੰਗ ਦੇਖੋ, ਜੈਡ ਬਲੈਕ ਕਲਰ ਹੈ ਜੀ। ਇੱਕ ਬਲੈਕ ਕਲਰ ਆਪਣੇ ਕੋਲੇ ਉਸ ਡਿਜ਼ਾਈਨ ਦੇ ਵਿੱਚ ਆਇਆ ਸੀ, ਇੱਕ ਇਹ ਵਾਲੇ ਡਿਜ਼ਾਈਨ ਦੇ ਵਿੱਚ ਆਇਆ। ਬਿਲਕੁਲ ਜੈਡ ਬਲੈਕ ਕਲਰ ਹੈ ਜੀ, ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ। ਐਜ਼ it ਬਾਜੂ ਤੇ ਵੀ ਬਣਿਆ ਹੋਇਆ, ਘੇਰਾ ਤੇ ਬਾਜੂ ਸਾਰੇ ਸੂਟਾਂ ਦੀਆਂ ਨਾਲ ਰੈਡੀ ਹੋਣਗੀਆਂ, ਘੇਰਾ ਤੇ ਬਾਜੂ ਸਾਰੇ ਸੂਟਾਂ ਦੀਆਂ ਬਣੀਆਂ ਹੋਣਗੀਆਂ। ਔਰ ਬਹੁਤ ਸੋਹਣਾ ਸਟੱਫ ਹੈ ਜੀ, ਬਲੈਕ ਕਲਰ ਦਾ ਹੈਗਾ, ਜੈਡ ਬਲੈਕ ਕਲਰ ਦਾ। ਇਹਦੇ ਵਿੱਚ ਆਪਣੇ ਕੋਲੇ ਜਿਹੜੇ ਕਲਰ ਆਏ ਨੇ ਜੀ, ਇੱਕ ਤਾਂ ਬਲੈਕ ਮੈਂ ਤੁਹਾਨੂੰ ਦਿਖਾਤਾ ਜੀ, ਇੱਕ ਕਲਰ ਆਇਆ ਜੀ ਇਹਦਾ ਨੇਵੀ ਬਲੂ ਕਲਰ, ਇੱਕ ਆਇਆ ਜੀ ਗ੍ਰੀਨ ਕਲਰ, ਮਹਿਰੂਨ ਕਲਰ ਜੀ, ਇੱਕ ਆਇਆ ਜੀ ਇਹਦਾ ਆਪਣੇ ਕੋਲੇ ਯੈਲੋ ਕਲਰ। ਇਹ ਆਪਣੇ ਕੋਲੇ ਪੰਜ ਕਲਰਾਂ ਦੇ ਵਿੱਚ ਆਇਆ ਜੀ। ਇੱਕ ਹੈਗਾ ਜੀ ਯੈਲੋ, ਬਲੈਕ, ਨੇਵੀ ਔਰ ਗ੍ਰੀਨ, ਮਹਿਰੂਨ, ਪੰਜ ਕਲਰ ਇਹਦੇ ਆਏ ਨੇ ਜੀ। ਦੁਬਾਰਾ ਤੋਂ ਫੇਰ ਜਿਹੜੀ ਭੈਣ ਸਕਰੀਨਸ਼ਾਟ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਸਾਰੇ ਜਿਹੜੇ ਸੂਟ ਰਹਿਣਗੇ ਜੀ ਕਾਵੀਆ ਟੱਚ ਵਰਕ ਦੇ ਨਾਲ ਰਹਿਣਗੇ, ਸਾਰੇ ਵਰਕ ਐਦਾਂ ਹੀ ਫਿਨਿਸ਼ਿੰਗ ਦੇ ਨਾਲ ਵਰਕ ਹੋਊਗਾ ਸਾਰੇ ਸੂਟਾਂ ਦਾ। ਗ੍ਰੀਨ ਕਲਰ ਹੈ ਜੀ, ਬਲੈਕ ਕਲਰ ਆਇਆ, ਨੇਵੀ ਬਲੂ ਕਲਰ ਹੈ, ਇਸ ਤੋਂ ਬਾਅਦ ਮਹਿਰੂਨ ਕਲਰ ਹੈ ਜੀ ਔਰ ਇੱਕ ਹੈਗਾ ਜੀ ਯੈਲੋ ਕਲਰ। ਜਿੱਦਾਂ ਯੈਲੋ ਕਲਰ ਤੁਸੀਂ ਹੈ ਨਾ ਅੱਜ ਕੱਲ੍ਹ ਫੰਕਸ਼ਨ ਚੱਲ ਰਿਹਾ ਜੀ, ਹਲਦੀ ਵਗੈਰਾ ਤੇ ਵੇਅਰ ਕਰ ਸਕਦੇ ਹੋ। ਬਹੁਤ ਸੋਹਣੇ ਸ਼ੇਡ ਨੇ ਜੀ ਜਿਹੜੇ ਇਹਦੇ ਵਿੱਚ ਆਪਣੇ ਕੋਲੇ ਬਣ ਕੇ ਆਏ ਨੇ। ਇਹ ਸੀਗੇ ਆਪਣੇ ਜਿਹੜੇ ਪਸ਼ਮੀਨੇ ਦੇ ਸੈਕਿੰਡ ਡਿਜ਼ਾਈਨ ਦੇ ਸੂਟ। ਇਸ ਤੋਂ ਬਾਅਦ ਥਰਡ ਡਿਜ਼ਾਈਨ, ਇੱਕ ਹੋਰ ਡਿਜ਼ਾਈਨ ਆਪਣੇ ਕੋਲ ਹੈਗਾ ਜੀ, ਬੜਾ ਸੋਹਣੇ ਕਲਰਾਂ ਦੇ ਵਿੱਚ ਆਪਣੇ ਕੋਲ ਸਾਰੇ ਡਿਜ਼ਾਈਨ ਹੀ ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਆਏ ਨੇ। ਇਹ ਤੀਸਰਾ ਡਿਜ਼ਾਈਨ ਹੈਗਾ ਜੀ ਆਪਣਾ, ਇਹ ਕਲਰ ਹੈਗਾ ਜੀ ਆਪਣਾ। ਜਿਹੜਾ ਡਿਜ਼ਾਈਨ ਹੈ ਇਹ ਪਹਿਲਾਂ ਵੀ ਆਇਆ ਸੀ, ਦੁਬਾਰਾ ਰੀਸਟਾਕ ਹੋਇਆ ਜੀ ਡਿਜ਼ਾਈਨ, ਉਹੀ ਸੇਮ ਡਿਜ਼ਾਈਨ ਹੈ, ਕਾਵੀਆ ਵਰਕ, ਬਹੁਤ ਸੋਹਣੀ ਵੇਲ ਹੈ ਜੀ, ਫਿਨਿਸ਼ਿੰਗ ਨਾਲ ਬਣਿਆ ਹੋਇਆ। ਇਹਦੇ ਵਿੱਚ ਕਲਰ ਹੈਗਾ ਜੀ ਆਪਣੇ ਕੋਲੇ ਮਸਟਰਡ, ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਗ੍ਰੇ ਕਲਰ ਹੈ ਜੀ, ਨੇਵੀ ਬਲੂ ਕਲਰ ਆ ਗਿਆ ਜੀ, ਇੱਕ ਥੋੜਾ ਜਿਹਾ ਹਲਕੀ ਜਿਹੀ ਮਸਟਰਡ ਟੋਨ ਹੋ ਰਿਹਾ ਜੀ, ਦੋ ਮਸਟਰਡ ਟੋਨ ਦੇ ਵਿੱਚ ਆਇਆ। ਚੈਰੀ ਰੈੱਡ ਆ ਗਿਆ ਜੀ, ਚੈਰੀ ਆ ਗਿਆ ਜੀ, ਰੈੱਡ ਨਹੀਂ ਕਹਿ ਸਕਦੇ, ਚੈਰੀ ਹੈ। ਯੈਲੋ ਦੇ ਵਿੱਚ ਆਪਣੇ ਕੋਲੇ ਹੋਰ ਵੀ ਹੈ ਜੀ, ਇਹ ਯੈਲੋ ਹੋਰ ਪਿਆ ਇੱਕ ਆਪਣੇ ਕੋਲੇ। ਇਸ ਤੋਂ ਬਾਅਦ ਹੈਗਾ ਜੀ ਆਪਣਾ ਮਹਿਰੂਨ, ਬਿਲਕੁਲ ਪ੍ਰੋਪਰ ਮਹਿਰੂਨ ਕਲਰ ਹੈ ਜੀ, ਬੜਾ ਪਿਆਰਾ ਸ਼ੇਡ ਹੈ ਮਹਿਰੂਨ ਕਲਰ। ਗ੍ਰੀਨ ਕਲਰ ਹੈ ਜੀ। ਸ਼ੇਡ ਇੰਨੇ ਕੁ ਸੋਹਣੇ ਨੇ ਜੀ, ਜਦੋਂ ਇੱਕ ਵਾਰੀ ਤੁਸੀਂ ਦੇਖੋਗੇ ਤੁਹਾਡਾ ਬਿਲਕੁਲ ਖੁਦ ਜੀ ਕਰੂਗਾ ਵੀ ਦੁਬਾਰਾ ਦੁਬਾਰਾ ਆਪਾਂ ਲਈ ਜਾਈਏ। ਇੱਕ ਬਲੈਕ ਕਲਰ ਹੈ ਜੀ, ਇੱਕ ਆਇਆ ਜੀ ਆਪਣੇ ਕੋਲੇ ਰਾਣੀ ਸ਼ੇਡ। ਇਹ ਆਪਣੇ ਕੋਲੇ ਸਾਰੇ ਇਹਦੇ ਸੂਟਾਂ ਦੇ ਇਹਨਾਂ ਦੇ ਸ਼ੇਡ ਆਏ ਨੇ ਇਹ ਡਿਜ਼ਾਈਨ ਦੇ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਡਿਜ਼ਾਈਨ ਦੇ ਵਿੱਚ ਕੋਈ ਕਮੀ ਨਹੀਂ ਹੈ, ਫਿਨਿਸ਼ਿੰਗ ਵੀ ਫੁੱਲ ਹੈ ਜੀ। ਮੈਂ ਦੁਬਾਰਾ ਤੋਂ ਦਿਖਾ ਦੇਵਾਂ, ਜਿਨ੍ਹਾਂ ਨੇ ਸਕਰੀਨਸ਼ਾਟ ਲੈਣਾ ਲੈ ਸਕਦੇ ਹੋ। ਗ੍ਰੇ ਕਲਰ ਆ ਗਿਆ ਜੀ, ਯੈਲੋ ਮਹਿੰਦੀ ਕਲਰ ਆ ਗਿਆ, ਥੋੜਾ ਜਿਹਾ ਯੈਲੋ ਮਹਿੰਦੀ ਕਲਰ ਹੈ ਜੀ। ਇਹ ਆ ਗਿਆ ਜੀ ਚੈਰੀ ਕਲਰ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਗ੍ਰੀਨ ਕਲਰ ਜੀ, ਮਹਿਰੂਨ ਕਲਰ, ਪ੍ਰੋਪਰ ਮਹਿਰੂਨ ਕਲਰ ਹੈ ਜੀ। ਦੋਨੇ ਮਹਿਰੂਨ ਕਲਰਾਂ ਦੇ ਵਿੱਚ ਫਰਕ ਹੈ। ਜਿਹੜਾ ਮੈਂ ਤੁਹਾਨੂੰ ਆਹ ਮਹਿਰੂਨ ਦਿਖਾਇਆ ਜੀ, ਇਹ ਦੂਸਰੇ ਡਿਜ਼ਾਈਨ ਦੇ ਉੱਤੇ ਇਹ ਹੋਰ ਹੈ ਜੀ, ਇਹ ਮਹਿਰੂਨ ਹੋਰ ਹੈ ਜੀ, ਬਿਲਕੁਲ ਰੈਡਨੈਸ ਤੇ ਮਹਿਰੂਨ ਹੈ, ਬਹੁਤ ਜ਼ਿਆਦਾ ਪਿਆਰਾ ਕਲਰ ਹੈ। ਨੇਵੀ ਬਲੂ ਕਲਰ ਜੀ, ਬਲੈਕ ਕਲਰ, ਜੈਡ ਬਲੈਕ ਹੈ ਜੀ, ਬਿਲਕੁਲ ਜੈਡ ਬਲੈਕ ਹੈ। ਇਸ ਤੋਂ ਬਾਅਦ ਰਾਣੀ ਸ਼ੇਡ ਆ ਗਿਆ ਜੀ। ਇਸ ਤੋਂ ਬਾਅਦ ਆ ਗਿਆ ਜੀ ਮਸਟਰਡ ਸ਼ੇਡ। ਇਹ ਆਪਣੇ ਕੋਲੇ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਜੀ, ਇਹ 9 ਸ਼ੇਡ ਆਪਣੇ ਕੋਲ ਨੇ ਜੀ ਇਹਦੇ। 9 ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਸਟਾਕ ਦੇ ਵਿੱਚ ਆਇਆ ਜੀ। 9 ਹੀ ਕਲਰ ਸੁਪਰਬ ਕਲਰ ਨੇ ਜੀ। ਕੁਆਲਿਟੀ ਵਾਈਜ਼ ਵੀ ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ, ਫੁੱਲ ਗਰੰਟੀ ਹੈ ਜੀ। ਅਗਰ ਬੁਰ ਨਹੀਂ ਆਏਗਾ ਤੇ ਬਿਲਕੁਲ ਵੀ ਕੋਈ ਕੱਪੜਾ ਖਰਾਬ ਨਹੀਂ ਹੋਊਗਾ, ਨਾ ਹੀ ਇਹਦਾ ਕਲਰ ਜਾਊਗਾ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਉਹੀ ਵੇਲ ਵਾਲਾ ਡਿਜ਼ਾਈਨ, ਇਹ ਫਿਰ ਤੋਂ ਆਪਣੇ ਕੋਲ ਇੱਕ ਵਾਰੀ ਆਇਆ। ਇਹਦੇ ਵਿੱਚੋਂ ਆਉਂਦੇ ਹੀ ਆਪਣੇ ਜਿਹੜੇ ਕਲਰ ਨੇ ਉਹ ਵੀ ਸੇਲ ਹੋ ਗਏ ਨੇ। ਇਹ ਆਪਣੇ ਕੋਲ ਸਿਰਫ 3 ਕਲਰ ਹੀ ਇਹਦੇ ਰਹਿ ਗਏ ਨੇ ਜੀ। ਦੋ ਆਪਣੇ ਕੋਲੇ ਮਹਿੰਦੀ ਸ਼ੇਡ ਪਏ ਨੇ, ਆਪਣੇ ਕੋਲੇ ਇੱਕ ਮਸਟਰਡ ਹੈ ਔਰ ਇੱਕ ਹੈਗਾ ਜੀ ਗਾਜਰੀ। ਇਹ ਸ਼ੇਡ ਦੇ ਵਿੱਚ, ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ 3 ਸ਼ੇਡ ਹੀ ਬਾਕੀ ਨੇ। ਜੋ ਵੀ ਭੈਣ ਇਹ ਸੂਟ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਫਟਾਫਟ ਆਪਣੇ ਆਰਡਰ ਬੁੱਕ ਕਰ ਲਓ। ਇਸ ਤੋਂ ਬਾਅਦ ਮੈਂ ਤੁਹਾਨੂੰ ਬਾਗ ਦਿਖਾਉਂਗੀ। ਇੰਨੇ ਸੋਹਣੇ ਬਾਗ ਨੇ ਜਿਹੜੇ ਆਪਾਂ ਅੱਜ ਸਟਾਕ ਦੇ ਵਿੱਚ ਲੈ ਕੇ ਆਏ ਆ, ਬਹੁਤ ਹੀ ਜ਼ਿਆਦਾ ਜੈਨੂਅਨ ਪ੍ਰਾਈਸ ਦੇ ਵਿੱਚ ਲੈ ਕੇ ਆਏ ਆ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਫਟਾਫਟ ਬਾਗ ਲਓ ਔਰ ਛੇਤੀ ਛੇਤੀ ਆਪਣੇ ਆਰਡਰ ਬੁੱਕ ਕਰੋ। ਇੰਨੇ ਸੋਹਣੇ ਸੋਹਣੀਆਂ ਚੀਜ਼ਾਂ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਆਪਣੀ ਵੀਡੀਓ ਨੂੰ ਫਟਾਫਟ ਸ਼ੇਅਰ ਕਰੋ ਤਾਂ ਜੋ ਹੋਰ ਵੀ ਭੈਣਾਂ ਜਿਹੜੇ ਸੋਹਣੇ ਸੋਹਣੇ ਸੂਟ ਲੈ ਸਕਣ ਜੀ। ਹੁਣ ਆਪਾਂ ਤੁਹਾਨੂੰ ਬਾਗ ਦਿਖਾਵਾਂਗੇ।
ਇੱਕ ਆਪਾਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ ਜੀ ਬਾਗ। ਖੱਦਰ ਦੇ ਇਹ ਬਾਗ ਰਹਿਣਗੇ ਜੀ, ਖੱਦਰ ਦਾ ਬਾਗ ਰਹੂਗਾ। ਦੇਖ ਸਕਦੇ ਹੋ ਜੀ ਕਿੰਨੀ ਚੌੜਾਈ ਦੇ ਵਿੱਚ ਹੈ ਇਹ, 2.5 ਮੀਟਰ ਦੀ ਲੈਂਥ ਦੇ ਵਿੱਚ ਹੈ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਖੱਦਰ ਦਾ ਬਾਗ ਹੈ ਜੀ। ਬੈਕ ਤੋਂ ਵੀ ਚੈੱਕ ਕਰੋ, ਬਹੁਤ ਹੀ ਫਿਨਿਸ਼ਿੰਗ ਨਾਲ ਜਿਹੜਾ ਇਹਦਾ ਵਰਕ ਹੋਇਆ ਜੀ। ਸਾਈਡ ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਡਿਜ਼ਾਈਨ ਬਹੁਤ ਸੋਹਣਾ ਜੀ ਇਹਦਾ, ਮਹਿਰੂਨ ਕਲਰ ਦੇ ਵਿੱਚ ਹੈ ਜੀ ਇਹ, ਰੈੱਡ ਮਹਿਰੂਨ ਕਲਰ ਦੇ ਵਿੱਚ। ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਜਿੱਦਾਂ ਫੈਸਟੀਵਲ ਸੀ, ਅੱਗੇ ਵਿਆਹ ਸ਼ਾਦੀਆਂ ਚੱਲੀ ਜਾ ਰਹੀਆਂ ਨੇ, ਵਿਆਹ ਸ਼ਾਦੀਆਂ ਦੇ ਵਿੱਚ ਜਿੱਦਾਂ ਮਰਜ਼ੀ ਬਾਗ ਨੂੰ ਯੂਜ਼ ਕਰ ਸਕਦੇ ਹੋ ਜਾਂ ਫਿਰ ਵਰੀ 'ਚ ਵੀ ਤੁਸੀਂ ਦੇ ਸਕਦੇ ਹੋ। ਬਹੁਤ ਸੋਹਣਾ ਬਾਗ ਹੈ ਜੀ ਇਹ। ਪ੍ਰੋਪਰ ਲੈਂਥ ਹੈ ਜੀ ਇਹਦੀ, 2.5 ਮੀਟਰ ਦੀ ਲੈਂਥ ਦਾ ਇਹ, ਔਰ ਚੌੜਾਈ ਵੀ ਪੂਰੀ ਹੈ, ਲੰਬਾਈ ਵੀ ਪੂਰੀ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਇਹਦੇ ਵਿੱਚ ਜੀ। ਇੱਕ ਜਿਹੜਾ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ ਜੀ, ਇਹ ਹੈਗਾ ਫਸਟ ਡਿਜ਼ਾਈਨ ਜਿਹੜਾ ਸਾਰਾ ਭਰਿਆ ਹੋਇਆ। ਰੇਟ ਇਹਨਾਂ ਸਾਰਿਆਂ ਦਾ ਸਿਮਿਲਰ ਰਹੇਗਾ ਜੀ। ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਇਹਨਾਂ ਦਾ ਰੇਟ ਮੈਨੂੰ WhatsApp ਤੇ ਕੰਟੈਕਟ ਕਰਕੇ ਪੁੱਛ ਸਕਦੀ ਹੈ। ਜਿਹੜਾ ਇਹਦਾ ਸੈਕਿੰਡ ਡਿਜ਼ਾਈਨ ਹੈ ਜੀ, ਇਹ ਹੈਗਾ ਰਸਟ ਕਲਰ।
ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਇੰਨਾ ਜ਼ਿਆਦਾ ਹੈਵੀ ਬਾਗ ਨੇ ਇਹ। ਰਸਟ ਕਲਰ ਹੈ ਜੀ, ਸੈਕਿੰਡ ਜਿਹੜਾ ਡਿਜ਼ਾਈਨ ਹੈ ਰਸਟ ਕਲਰ ਦੇ ਉੱਤੇ। ਦੇਖੋ ਜਿਹੜਾ ਬਾਗ ਦਾ ਡਿਜ਼ਾਈਨ ਬਣਿਆ ਹੋਇਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ ਬਾਗ ਦਾ। ਸਾਈਡ ਤੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ ਗੋਟੇ ਨਾਲ। ਬਹੁਤ ਸੋਹਣਾ ਬਾਗ ਹੈ ਜੀ, ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਹਨਾਂ ਦੀ। ਇੱਕ ਜਿਹੜਾ ਬਾਗ ਹੈਗਾ ਜੀ ਆਪਣੇ ਕੋਲੇ ਮਹਿਰੂਨ ਕਲਰ ਦੇ ਵਿੱਚ, ਇਹ ਹੈਗਾ ਜੀ ਮੋਰਨੀਆਂ ਵਾਲਾ। ਇਹਦੇ ਉੱਤੇ ਦੇਖੋ ਮੋਰਨੀਆਂ ਬਣੀਆਂ ਹੋਈਆਂ ਨੇ ਜੀ, ਮਹਿਰੂਨ ਕਲਰ ਹੈ, ਬਿਲਕੁਲ ਡਾਰਕ ਕਲਾਹਾ ਮਹਿਰੂਨ ਕਲਰ ਹੈ ਜੀ। ਸਾਈਡ ਤੇ ਗੋਟੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਬੈਕ ਤੋਂ ਵੀ ਚੈੱਕ ਕਰ ਸਕਦੇ ਹੋ, ਬੈਕ ਤੋਂ ਵੀ ਪੂਰੀ ਫਿਨਿਸ਼ਿੰਗ ਨਾਲ ਜਿਹੜਾ ਵਰਕ ਹੈ ਜੀ, ਬੈਕ ਤੋਂ ਪਤਾ ਲੱਗਦਾ ਹੁੰਦਾ। ਔਰ ਫਰੰਟ ਦੇਖੋ ਜੀ ਕਿੰਨੀ ਫਿਨਿਸ਼ਿੰਗ ਨਾਲ ਜਿਹੜਾ ਬਾਗ ਦਾ ਜਿਹੜਾ ਵਰਕ ਹੋਇਆ ਹੋਇਆ। ਖੱਦਰ ਦਾ ਇਹ ਬਾਗ ਰਹੇਗਾ ਜੀ, ਖੱਦਰ ਦਾ ਬਾਗ ਹੈ, 2.5 ਮੀਟਰ ਦੀ ਲੈਂਥ ਹੈ ਜੀ, ਚੌੜਾਈ ਵੀ ਇਹਦੀ ਫੁੱਲ ਰਹਿਣ ਵਾਲੀ ਹੈ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਬਹੁਤ ਸੋਹਣੀ ਡਿਜ਼ਾਈਨਾਂ ਦੇ ਵਿੱਚ ਇਹ ਆਪਣੇ ਕੋਲੇ ਆਏ ਨੇ ਜੀ। ਇਹ ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ ਜੀ। ਅਗਰ ਇਹਨਾਂ ਵਿੱਚੋਂ ਤੁਸੀਂ ਤਿੰਨੇ ਡਿਜ਼ਾਈਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਲੈਣਾ ਚਾਹੁੰਦੇ ਹੋ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਹੈ, ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੇ ਹੋ। ਇੱਕ ਸੀਗਾ ਜੀ ਇਹਦੇ ਵਿੱਚ ਮਹਿਰੂਨ, ਇੱਕ ਸੀਗਾ ਇਹਦੇ ਵਿੱਚ ਜਿਹੜਾ ਕਾਪਰ ਜੀ ਸ਼ੇਡ ਦਾ ਜੀ, ਕਿਉਂਕਿ ਇਹਦੀ ਨੀਚੋਂ ਟੋਨ ਦਾ ਪਤਾ ਲੱਗਦਾ ਜੀ, ਕਾਪਰ ਜੀ ਸ਼ੇਡ ਹੈ। ਸਾਰਾ ਬਾਗ ਦੇਖੋ, ਫੁੱਲ ਹੈਵੀ ਬਾਗ ਨੇ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਪ੍ਰਾਈਸ ਆਲਮੋਸਟ ਸਾਰਿਆਂ ਦਾ ਸੇਮ ਹੈ ਜੀ। ਤੀਸਰਾ ਕਲਰ ਇਹ ਹੈ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਬਾਗ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਭੇਜ ਕੇ ਮੈਨੂੰ ਆਪਣਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੀ ਹੈ। 2.5 ਮੀਟਰ ਦੀ ਲੈਂਥ ਹੈ ਜੀ, ਵਿਡਥ ਵੀ ਬਹੁਤ ਚੌੜਾ ਚੌੜਾ ਇਹ ਬਾਗ ਹੈ ਜੀ। ਤੁਸੀਂ ਇਹਨਾਂ ਨੂੰ ਜਿੱਦਾਂ ਮਰਜ਼ੀ ਵਿਆਹ ਸ਼ਾਦੀਆਂ ਦੇ ਵਿੱਚ ਲੈ ਸਕਦੇ ਹੋ, ਜਾਗੋ ਦੇ ਵਿੱਚ ਲੈ ਸਕਦੇ ਹੋ। ਔਰ ਬਹੁਤ ਸੋਹਣੇ ਇਹ ਜਿਹੜੇ ਬਾਗ ਹੈ ਜੀ, ਬਹੁਤ ਸੋਹਣੇ ਲੱਗਦੇ ਆ ਵੇਅਰ ਕੀਤੇ ਵੇ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਏ ਨੇ, ਇੱਕ ਤਾਂ ਇਹ ਸੂਟ ਦਿਖਾਏ ਨੇ ਜੀ, ਬਹੁਤ ਸੋਹਣੇ ਸੂਟ ਨੇ ਜੀ ਪਸ਼ਮੀਨੇ ਦੇ ਵਰਕ ਵਾਲੇ, ਵਰਕ ਵੀ ਫੁੱਲ ਫਿਨਿਸ਼ਿੰਗ ਨਾਲ ਹੈ ਜੀ ਸਾਰਿਆਂ ਦਾ। ਔਰ ਜਿਹੜਾ ਇਹਨਾਂ ਦਾ ਪ੍ਰਾਈਸ ਹੈ ਉਹ ਵੀ ਆਪਾਂ ਬਹੁਤ ਜੈਨੂਅਨ ਰੱਖਿਆ ਜੀ। ਇੱਕ ਮੈਂ ਤੁਹਾਨੂੰ ਦੇਖੋ ਬਾਗ ਹੁਣੀ ਦਿਖਾਏ ਨੇ, ਬਹੁਤ ਸੋਹਣੇ ਬਾਗ ਨੇ ਜੀ ਜਿਹੜੇ ਵਰਕ ਹੋ ਕੇ ਆਪਣੇ ਕੋਲੇ ਆਏ ਨੇ। ਦੇਖੋ ਮੋਰਨੀਆਂ ਵਾਲਾ ਡਿਜ਼ਾਈਨ ਬਹੁਤ ਹੀ ਫੇਮਸ ਜਿਹਾ ਡਿਜ਼ਾਈਨ ਹੈ ਜੀ ਇਹ, ਜੋ ਵੀ ਭੈਣ ਲੈਣਾ ਚਾਹੁੰਦੀ ਹੈ ਲੈ ਸਕਦੀ ਹੈ। ਮੋਰਨੀਆਂ ਵਾਲਾ ਡਿਜ਼ਾਈਨ ਹੈ ਇੱਕ। ਇੱਕ ਆਪਣੇ ਕੋਲ ਆਇਆ ਸੀ ਦੇਖੋ ਕਾਪਰ ਦੇ ਵਿੱਚ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ। ਤਿੰਨੇ ਡਿਜ਼ਾਈਨ ਬਹੁਤ ਸੋਹਣੇ ਨੇ ਜੀ, ਫੁੱਲ ਹੈਵੀ ਬਾਗ ਨੇ ਜੀ, ਬਹੁਤ ਸੋਹਣੇ ਸੋਹਣੇ ਤੇ ਬਹੁਤ ਹੈਵੀ ਬਾਗ ਦੇ ਆਏ ਨੇ ਜੀ ਆਪਣੇ ਕੋਲ ਇਹ। ਜੋ ਵੀ ਭੈਣ ਇਹ ਬਾਗ ਵੀ ਲੈਣਾ ਚਾਹੁੰਦੀ ਹੈ ਜਾਂ ਫਿਰ ਇਹ ਸੂਟ ਲੈਣਾ ਚਾਹੁੰਦੀ ਹੈ, ਫਟਾਫਟ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਅੱਜ ਦੀ ਵੀਡੀਓ ਦੀ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।